ਪਾਰਟੀ ਦੇ ਕੀ ਲੱਗ
ਅਸੀਂ ਵੀ ਝਾੜੂ ਪਾਰਟੀ ਨਾਲ ਸੰਬੰਧ ਰੱਖਦੇ ਸੀ, ਪਰ ਇਹ ਸਾਨੂੰ ਤਾਂ ਸਾਡੀਆਂ ਗਲੀਆਂ 'ਚ ਵੋਟਾਂ ਹੀ ਨਹੀਂ ਆਖਣ ਆਏ। ਇਹ ਪਤਾ ਨਹੀਂ ਇਹਨਾਂ ਨੂੰ ਕੋਈ ਹਾਈ ਕਮਾਂਡ ਵੱਲੋਂ ਕੋਈ ਨਿਰਾਸ਼ਾਜਨਕ ਹੈਗੀ ਆ ਤੇ ਇਹ ਨਾਲ ਉਹ- ਉਸੇ ਨਿਰਾਸ਼ਾਜਨਕ ਦੇ ਵਿੱਚ ਪਿੰਡ ਨੂੰ ਵੀ ਰੱਖੀ ਜਾਂਦੇ ਜੀ।
ਹੂੰ
ਦੀ ਬਸ ਈਰਖਾਬਾਜੀ ਕਰਦੇ ਆ, ਕੱਲੀ ਕੱਲੀ ਵੋਟ ਨੂੰ ਖੜਵੰਜੇ ਲਾ ਕੇ ਦੇਈ ਜਾਂਦੇ ਆ ਜੀ, ਤੇ ਜਿਹੜੀ ਪਿੰਡ ਦੀ ਗਲੀ ਆ ਉਹਨਾਂ ਨੂੰ ਕੋਈ ਨਹੀਂ ਪੁੱਛਦੀ।
ਹਾਂ ਪਿੰਡ ਦੀ
ਸਾਡੀ ਗਲੀ ਇਹੋ ਜਿਹੀ ਗਲੀ ਆ ਮੌਜੂਦਾ,
ਹੂੰ
ਚਾਰ ਵਾਰਡ ਦਾ ਮੈਂਬਰ ਹੈ ਜੀ, ਸਾਨੂੰ ਨਹੀਂ ਪੁੱਛਦੇ। ਸਾਡੀ ਗਲੀ ਇੱਕ ਇਹੋ ਜਿਹੀ ਗਲੀ ਆ ਮ, ਇਹ ਈਨੇ ਖੜੇ ਪਿੰਡ ਦੇ ਵਿੱਚ ਜਿਹੜੀ ਕਿ ਪਾਕਿਸਤਾਨ ਤੋਂ ਪਹਿਲਾਂ ਵੀ ਨਹੀਂ ਬਣੀ।
ਹੂੰ ਪਾਕਿਸਤਾਨ।
ਹਾਂਜੀ, ਤੇ ਵੋਟਾਂ ਵੇਲੇ ਅਸੀਂ ਮੰਤਰੀ ਸਾਹਿਬ ਨੂੰ ਵੀ ਇਹ ਰਿਕੁਐਸਟ ਕੀਤੀ ਸੀ, ਪਰ ਉਹ ਮੰਤਰੀ ਸਾਹਿਬ ਤਾਂ ਕਹਿੰਦੇ ਬਣਵਾ ਦਿਆਂਗੇ, ਪਰ ਇਹ ਸਾਡੀ ਪੰਚਾਇਤਾਂ ਦੀ ਐਵੇਂ ਬਣਵਾ ਲੋਗੇ।
ਹੂੰ ਹਾਂ ਪਹੁੰਚ
ਆਹ ਸਾਰੇ ਘਰਾਂ 'ਚ ਵੜ ਗਿਆ ਪਾਣੀ, ਜਾ ਕੇ ਵੇਖ ਲਓ, ਸਾਰਿਆਂ ਦੇ ਬੂਹੇ ਅੱਗੇ ਤਾਂ ਗੰਦਗੀ ਵੇਖ ਲਓ ਪਾਣੀ ਦੀ।
ਹਾਂ
ਹਾਂਜੀ,
ਮੋਟਰ ਨਵੀਂ ਲਿਆਂਦੀ ਪਈ ਆ।
ਹੂੰ
ਉਸ ਤੋਂ ਬਾਅਦ ਜੀ ਅਸੀਂ ਆਖਿਆ ਵੀ ਚਲੋ ਠੀਕ ਹੈ ਜੀ, ਇਹ ਕਰ ਲੈਣਗੇ, ਪੰਚਾਇਤ ਕਰ ਲਊਗੀ ਤੇ ਆਪਾਂ ਨੂੰ ਕੀ ਲੋੜ ਆ।
ਹੂੰ
ਉਹ ਉਹ ਜੀ ਉਹ ਅੱਜ ਹਫਤਾ ਹੋ ਗਿਆ, ਉਹਨਾਂ ਨੇ ਫਿਰ ਉਹ ਕਹਿੰਦੇ ਵੀ ਜਿਹੜੇ ਸਾਡੀ ਵੀਡੀਓ ਪਾਉਂਦੇ ਇੱਥੇ ਪੰਚਾਇਤ ਖਿਲਾਫ ਕੋਈ ਵੀ ਕਰਦੇ ਆ, ਉਹ ਸਾਡੇ ਘਰੇ ਆਣ ਕੇ ਮਾਫੀ ਮੰਗਣ ਤੇ ਅਸੀਂ ਫੇਰ ਅਸੀਂ ਪਾਣੀ ਕੱਢਾਂਗੇ।
ਹੂੰ ਹੂੰ ਹੂੰ
ਆਹ ਜਿਹੜਾ ਛੱਪੜ, ਉਹ ਬਸ ਐਵੇਂ ਈਰਖਾਬਾਜੀ ਆ ਜੀ।
ਕਹਿੰਦੇ ਪੰਜ
ਅਸੀਂ ਮੰਤਰੀ ਸਾਹਿਬ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਆ ਵੀ ਇਹ ਇੱਕ ਦੋ ਜਿਹੜੇ ਆ ਇਹ ਵੋਟਾਂ ਖਰਾਬ ਕਰਦੇ ਪਏ ਆ, ਤੁਹਾਡਾ ਨੁਕਸਾਨ ਕਰਦੇ ਪਏ ਆ, ਇਹਨਾਂ ਨੂੰ ਆਣ ਕੇ ਤੇ ਇਹਨਾਂ ਨਾਲ ਗੱਲ ਬਹਿ ਕੇ ਕਰੋ, ਸਾਡੇ ਪਿੰਡ ਦੀ ਪੰਚਾਇਤ ਨਾਲ ਆਣ ਕੇ
ਹੂੰ
ਸਾਡੀ ਪੰਚਾਇਤ ਦੀ ਸੱਥ 'ਚ ਭਾ ਕੇ।
ਗੱਲ ਕਰੋ।
ਉਹ ਸਰਕਾਰੀ ਮੋਟਰਾਂ ਜਿਹੜੀਆਂ ਪਹਿਲਾਂ ਵਾਲੀਆਂ ਪੰਚਾਇਤਾਂ ਨਾ, ਉਹਨਾਂ ਨੇ ਆਪਦੇ ਘਰੇ ਖੋਲ ਕੇ ਰੱਖੀਆਂ ਹੋਈਆਂ, ਇੱਥੇ ਡੁਪਲੀਕੇਟ ਮੋਟਰਾਂ ਲਾਈਆਂ ਹੋਈਆਂ।
ਠੀਕ ਹੈ।
ਉਹ ਮੋਟਰਾਂ ਇਸ ਚੀਜ਼ ਦਾ ਲੋਡ ਨਹੀਂ ਚੱਕਦੀਆਂ। ਹੁਣ ਮੈਂ ਨਵੀਂ ਮੋਟਰ ਲਾਉਣ ਲੱਗਿਆ।
ਜੀ।
ਇਹ ਵੀ ਚਾ- ਚੀਜ਼ ਮਾੜੀ ਜਿਹੀ ਲਿਖ ਦਿਓ।
ਬਸ ਠੀਕ। ਸਤਿ ਸ਼੍ਰੀ ਅਕਾਲ, ਸਵਾਗਤ ਕਰਦਾ Punjab Haryana live ਦੇ ਉੱਤੇ। ਤਾਂ ਇਸ ਟਾਈਮ ਮੈਂ ਮਲੋਟ ਦੇ ਪਿੰਡ ਇਨਾਖੇੜਾ ਦੇ ਵਿੱਚ ਹਾਂ ਤੇ ਮੇਰੇ ਮਗਰ ਲੋਕ ਖੜੇ ਨੇ। ਇਹ ਪਿੰਡ ਦੇ ਲੋਕ ਹੈ ਕਿਉਂਕਿ ਇਹ ਸੁਖਨਾ ਲੇਕ ਦਿਖਾ ਰਹੇ ਨੇ। ਚੰਡੀਗੜ੍ਹ ਦੀ ਲੇਕ ਤਾਂ ਜ਼ਰੂਰ ਨਹੀਂ ਹੈਗੀ, ਇਹ ਮਲੋਟ ਦਾ ਇਨਾਖੇੜਾ ਪਿੰਡ ਹੈ ਤੇ ਇਹ ਲੇਕ ਜ਼ਰੂਰ ਦਿਖਾ ਰਹੇ ਨੇ। ਇੱਕ ਲੇਕ ਬਣੀ ਹੋਈ ਹੈ ਇਸ ਪਿੰਡ ਦੇ ਵਿੱਚ। ਇਹ ਲੇਕ ਛੱਪੜ, ਜਿਹਨੂੰ ਪੰਜਾਬੀ ਦੇ ਵਿੱਚ ਆਪਾਂ ਛੱਪੜ ਕਹਿੰਦੇ ਨੇ, ਉਹ ਛੱਪੜ ਹੈ। ਕਿਉਂਕਿ ਛੱਪੜ ਦੇ ਹਾਲਾਤ ਇਹ ਦੇਖ ਲਓ ਕਿ ਇਹ ਲੇਕ ਤੋਂ ਜ਼ਿਆਦਾ ਸੋਹਣੇ, ਕਿਉਂਕਿ ਕਿਉਂ ਕਿਉਂ ਕਹਿਣੇ ਪੈ ਰਹੇ ਕਿਉਂਕਿ ਪਿੰਡ ਦੇ ਹਾਲਾਤ ਲੇਕ ਤੋਂ ਜ਼ਿਆਦਾ ਸੋਹਣੇ ਕਿਉਂ ਹੋਏ ਹੈ? ਕਿਉਂਕਿ ਆਪਾਂ ਲੇਕ ਦੇਖਣ ਜਾਂਦੇ ਹਾਂ ਤੇ ਪਿੰਡ ਦੇ ਛੱਪੜਾਂ ਦੇ ਵਿੱਚ ਪਿੰਡ ਦੇ ਲੋਕ ਰਹਿੰਦੇ ਨੇ ਤੇ ਇੱਥੇ ਮਾੜਾ ਗੰਦਾ ਪਾਣੀ ਹੈ ਜਿਹੜਾ ਉਹ ਇਹ ਛੱਪੜ ਦੇ ਵਿੱਚ ਪੈਂਦਾ ਤੇ ਛੱਪੜ ਦੇ ਹਾਲਾਤ ਸੜਕਾਂ ਤੇ ਆ ਗਏ ਕਿਉਂਕਿ ਛੱਪੜ ਓਵਰਫਲੋ ਹੈ। ਤੇ ਉਸ ਤੋਂ ਬਾਅਦ ਪਿੰਡ ਵਾਲੇ ਲੋਕ ਨੇ ਕੀ ਕਹਿੰਦੇ ਨੇ, ਕਿਉਂਕਿ ਇਸ ਨੂੰ ਲੈ ਕੇ ਪਿੰਡ ਵਾਲੇ ਲੋਕ ਨੇ ਇਹ ਗੱਲ ਜ਼ਰੂਰ ਕਹਿੰਦੇ, ਕਿਉਂਕਿ ਸਿਆਸਤ ਦੇ ਵਿੱਚ ਸਿਆਸਤ ਜਦੋਂ ਹੁੰਦੀ ਹੈ ਪਿੰਡਾਂ ਦੇ ਵਿੱਚ ਤਾਂ ਅਸੀਂ ਪਿੰਡ ਦਾ ਧੜੇਬਾਜ਼ੀ ਬਹੁਤ ਕੁਝ ਕਰਾ ਦਿੰਦੀ ਹੈ। ਧੜੇਬਾਜ਼ੀ ਦੇ ਕਾਰਨ ਕਹਿੰਦੇ ਛੱਪੜ ਦੇ ਨਿਕਾਸੀ ਦੀਆਂ ਮੋਟਰਾਂ ਹੀ ਬੰਦ ਕਰ ਦਿੱਤੀਆਂ, ਕਹਿੰਦੇ ਸਾਨੂੰ ਵੋਟਾਂ ਨਹੀਂ ਪਾਈਆਂ। ਇਹ ਵੋਟਾਂ ਦਾ ਮਾਮਲਾ ਕੀ ਹੈ, ਬਾਈ ਹਰਿਆਣਾ ਤੋਂ ਜਾਣਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ। ਬੋਹੜ ਸਿੰਘ ਜੀ।
ਕੀ ਹੋਇਆ ਕੀ ਹੈ ਬਾਈ ਅੱਜ ਸੁਖਨਾ ਲੇਕ ਬਣਾਈ ਹੈ ਪਿੰਡ ਦੇ ਵਿੱਚ?
ਬਾਏ ਪੰਚਾਇਤ ਦੀ ਕਰਕੇ ਹੀ ਵਾਧਾ ਘਾਟਾ ਕਰਕੇ ਲੋਕਾਂ ਦਾ ਵੀ ਇਹਨਾਂ ਵੋਟਾਂ ਨਹੀਂ ਪਾਈਆਂ ਦੂਜੇ ਤੀਜੇ ਦਾ ਕਰਕੇ, ਤੇ ਉਹਨਾਂ ਨੇ ਇਹ ਪਾਣੀ ਨਹੀਂ ਕੱਢਦੇ ਜੀ।
ਹਾਂ।
ਪੰਚਾਇਤ ਦੀ ਜ਼ਿੰਮੇਵਾਰੀ, ਇੱਥੇ ਇੱਕ ਮੁੰਡਾ ਅੱਗੇ ਰੱਖਿਆ ਸੀ, ਉਹ ਵੀ ਇਹਨਾਂ ਢਾਤਾ ਜੀ।
ਹੂੰ
ਉਹ ਪਾਣੀ ਸਹੀ ਕੱਢਦਾ ਰਿਹਾ ਪੰਜ ਦਸ ਸਾਲ, ਬੜੇ ਚਿਰ ਦੀ ਪੁਰਾਣੀ ਮੋਟਰ ਲੱਗੀ, ਅਕਾਲੀ ਸਰਕਾਰ ਵੇਲੇ ਦੀ ਲੱਗੀ ਹੈ ਜੀ ਇਹ।
ਹਾਂ।
ਤੇ ਪਰ ਇਹ ਨਹੀਂ ਕੱਢਣ ਦਿੰਦੀ, ਪੰਚਾਇਤ ਹੀ ਨਹੀਂ ਕੱਢਣ ਦਿੰਦੀ। ਆ ਵੇਖ ਲਓ, ਸੜਕ ਤੇ ਆ ਗਿਆ ਜੀ, ਆ ਸਾਰਾ ਸਾਹਮਣੇ ਹੀ ਹੈ ਜੀ, ਇਹਦੇ 'ਚ ਕੋਈ ਸ਼ੱਕ ਨਹੀਂ।
ਹੂੰ ਹੂੰ ਕਾਰਨ ਕੀ ਲੱਗਦੇ ਇਹਨਾਂ?
ਕਾਰਨ ਇਹ ਹੀ ਹੈ ਜੀ, ਜਿਹੜੇ ਇਹ ਮ, ਪੰਚਾਇਤ ਹੈ ਮੌਜੂਦਾ, ਇਹ ਹੀ ਬਸ ਕਰੀ ਖਲੋਤੀ।
ਹਾਂ, ਕਿਹੜੀ ਪਾਰਟੀ ਦੀ ਪੰਚਾਇਤ ਹੈ?
ਪੰਚਾਇਤ ਝਾੜੂ ਪਾਰਟੀ ਦੀ ਹੈ।
ਝਾੜੂ ਪਾਰਟੀ ਦੀ। ਕੀ ਲੱਗ
ਅਸੀਂ ਵੀ ਝਾੜੂ ਪਾਰਟੀ ਨਾਲ ਸੰਬੰਧ ਰੱਖਦੇ ਸੀ, ਪਰ ਇਹ ਸਾਨੂੰ ਤਾਂ ਸਾਡੀਆਂ ਗਲੀਆਂ 'ਚ ਵੋਟਾਂ ਹੀ ਨਹੀਂ ਆਖਣ ਆਏ। ਇਹ ਪਤਾ ਨਹੀਂ ਇਹਨਾਂ ਨੂੰ ਕੋਈ ਹਾਈ ਕਮਾਂਡ ਵੱਲੋਂ ਕੋਈ ਨਿਰਾਸ਼ਾਜਨਕ ਹੈਗੀ ਆ, ਤੇ ਇਹ ਨਾਲ ਉਹ- ਉਸੇ ਨਿਰਾਸ਼ਾਜਨਕ ਦੇ ਵਿੱਚ ਪਿੰਡ ਨੂੰ ਵੀ ਰੱਖੀ ਜਾਂਦੇ ਜੀ।
ਹੂੰ ਹੂੰ ਪਿੰਡ ਦੇ ਜਿਹੜੇ ਕੰਮ ਹੈ ਉਹ ਪੰਚਾਇਤ ਰੋਕ ਰਹੀ ਹੈ ਜਾਂ ਫਿਰ ਮੰਤਰੀ ਸਾਹਿਬ ਦਾ ਹਲਕਾ ਉਹ ਰੋਕ ਰਿਹਾ ਹੈ?
ਹਾਂਜੀ। ਨਹੀਂ, ਮੰਤਰੀ ਸਾਹਿਬ ਕੋਈ ਨਹੀਂ ਰੋਕ ਰਹੇ ਜੀ, ਇਹ ਪੰਚਾਇਤ ਦੀ ਬਸ ਈਰਖਾਬਾਜੀ ਕਰਦੇ ਆ।
ਹਾਂ।
ਇਕੱਲੀ ਇਕੱਲੀ ਵੋਟ ਨੂੰ ਖੜਵੰਜੇ ਲਾ ਕੇ ਦੇਈ ਜਾਂਦੇ ਆ ਜੀ, ਤੇ ਜਿਹੜੀ ਪਿੰਡ ਦੀ ਗਲੀ ਆ ਉਹਨਾਂ ਨੂੰ ਕੋਈ ਨਹੀਂ ਪੁੱਛਦੀ।
ਹਾਂ, ਪਿੰਡ ਦੀ।
ਸਾਡੀ ਗਲੀ ਇਹੋ ਜਿਹੀ ਗਲੀ ਆ ਮੌਜੂਦਾ,
ਹੂੰ
ਚਾਰ ਵਾਰਡ ਦਾ ਮੈਂਬਰ ਹੈ ਜੀ, ਸਾਨੂੰ ਨਹੀਂ ਪੁੱਛਦੇ। ਸਾਡੀ ਗਲੀ ਇੱਕ ਇਹੋ ਜਿਹੀ ਗਲੀ ਆ ਮ, ਇਹ ਈਨੇ ਖੜੇ ਪਿੰਡ ਦੇ ਵਿੱਚ, ਜਿਹੜੀ ਕਿ ਪਾਕਿਸਤਾਨ ਤੋਂ ਪਹਿਲਾਂ ਵੀ ਨਹੀਂ ਬਣੀ।
ਹੂੰ ਪਾਕਿਸਤਾਨ। ਹੂੰ
ਪਾਕਿਸਤਾਨ ਉਹ ਵੀ ਗਲੀ ਮੌਜੂਦਾ।
ਹੂੰ
ਹਾਂਜੀ, ਤੇ ਵੋਟਾਂ ਵੇਲੇ ਅਸੀਂ ਮੰਤਰੀ ਸਾਹਿਬ ਨੂੰ ਵੀ ਇਹ ਰਿਕੁਐਸਟ ਕੀਤੀ ਸੀ, ਪਰ ਉਹ ਮੰਤਰੀ ਸਾਹਿਬ ਤਾਂ ਕਹਿੰਦੇ ਬਣਵਾ ਦਿਆਂਗੇ, ਪਰ ਇਹ ਸਾਡੀ ਪੰਚਾਇਤਾਂ ਦੀ ਐਵੇਂ ਬਣਵਾ ਲੋਗੇ?
ਹੂੰ ਹਾਂ।
ਇਹਨਾਂ ਬਾਅਦ ਚ ਸਾਡੇ ਪਿੰਡ 'ਚ ਬਿਆਨ ਦਾ ਗਿਆ ਵੀ।
ਅੱਜ ਮੁੱਦ ਅੱਜ ਮੁੱਦਾ ਇਹ ਛੱਪੜ ਦਾ ਹੈ।
ਹਾਂਜੀ ਹਾਂਜੀ,
ਛੱਪੜ ਕੀ ਹੈ, ਲੋਕਾਂ ਦੇ ਘਰਾਂ ਵਾਸਤੇ ਤੱਕ ਪਾਣੀ ਪਹੁੰਚ।
ਆਹ ਸਾਰੇ ਘਰਾਂ 'ਚ ਵੜ ਗਿਆ ਪਾਣੀ, ਜਾ ਕੇ ਵੇਖ ਲਓ, ਸਾਰਿਆਂ ਦੇ ਬੂਹੇ ਅੱਗੇ ਤਾਂ ਗੰਦਗੀ ਵੇਖ ਲਓ ਪਾਣੀ ਦੀ।
ਹਾਂ,
ਹਾਂਜੀ, ਸਲਾਹ ਵੇਖ ਲਓ ਜੀ ਇਹ ਸਾਰਾ, ਤੇ ਆ ਪਾਣੀ ਸੜਕ ਤੇ ਆ ਗਿਆ।
ਤੇ ਫਿਰ ਪੰਚਾਇਤ ਵੀ ਤੁਸੀਂ ਚੁਣੀ, ਅੱਜ ਪੰਚਾਇਤ ਦੀ ਭੁਗਤੀ ਭੁੱਗੀ ਨੇ।
ਉਹ ਗਲਤੀ ਹੋ ਗਈ ਜੀ, ਕਰੀਏ ਕੀ, ਕਰ ਬੈਠੇ ਗਲਤੀ, ਇਨਸਾਨ ਗਲਤੀ ਕਰ ਬੈਠਾ ਬਹਿੰਦਾ ਜੀ, ਇਨਸਾਨ ਗਲਤੀਆਂ ਦਾ ਪੁਤਲਾ, ਇਹ ਗਲਤੀ ਕਰ ਬੈਂਦਾ ਜੀ।
ਹੂੰ ਗਲਤੀ ਤਾਂ। ਹਾਂ। ਹੂੰ ਤਾਂ ਹੁਣ ਸਰਪੰਚ ਨਾਲ ਜਾਂ ਪੰਚਾਇਤ ਦੀ ਪਿੰਡ ਦੇ ਲੋਕ ਇਕੱਠੇ ਹੋ ਕੇ ਗੱਲ ਨਹੀਂ ਕੀਤੀ?
ਤੇ ਗੱਲ ਕਰੀ ਦੀ ਆਈ ਆਂਦੇ ਉਹ ਅੱਗੇ ਆ, ਉਹ ਆਂਦੇ ਮਾਫੀ ਮੰਗੋ ਸਾਡੇ ਤੋਂ ਵੀ ਤੁਸੀਂ ਇਹ ਸਾਡੀ ਵੀਡੀਓ ਕੋ ਪਾਈ, ਅੱਗੇ ਅਸੀਂ ਗਰੁੱਪ 'ਚ ਵੀਡੀਓ ਪਾਈ ਹੈ ਜੀ।
ਹਾਂ।
ਉਹ ਕਹਿੰਦੇ ਮਾਫੀ ਮੰਗੋ ਤੁਸੀਂ ਵੀ ਇਹ ਫੇਰ ਬਣਾ ਕੱਢ ਕੇ ਦਾਂਗੇ ਪਾਣੀ, ਨੇ ਨਹੀਂ ਕੱਢਦੇ ਜਾਓ ਕਢਾ ਲਓ ਜਿੰਦੇ ਤੋਂ ਨਿਕਲਦਾ।
ਅੱਛਾ, ਫਿਰ ਕੀ? ਅੱਛਾ, ਪਹਿਲਾਂ ਮਾਫੀ ਮੰਗੋਗੇ?
ਆਹ ਗੱਲ ਬੋਲਦੇ ਜੀ ਹਰਮੰਦਰ ਸਿੰਘ ਮੈਂਬਰ ਹੀ ਬੋਲਦਾ ਜੀ, ਬਾਕੀ ਹੋਰ ਨਹੀਂ ਕੋਈ ਬੋਲਦਾ।
ਠੀਕ ਹੈ।
ਹਾਂਜੀ।
ਬਾਈ, ਕੀ ਨਾਮ ਹੈ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਹਾਂ।
ਅਸੀਂ ਨਾ ਜੀ ਇਹ ਗੱਲ ਨੂੰ ਮਹੀਨਾ ਹੋ ਗਿਆ, ਮਹੀਨੇ ਤੋਂ ਵੀ ਉੱਪਰ ਹੋ ਗਿਆ ਹੋਣਾ, ਇਹਨਾਂ ਨੂੰ ਆਹੀ ਆਖਦੇ ਰਹੇ ਆ ਵੀ ਇੱਥੋਂ ਪਾਣੀ ਕੱਢੀਏ ਕੱਢੀਏ, ਪਾਣੀ ਦਾ ਬਹੁਤ ਬੁਰਾ ਹਾਲ ਹੋ ਗਿਆ, ਬਿਮਾਰੀਆਂ ਦਾ ਘਰ ਬਣੀ ਜਾਂਦਾ ਜੀ, ਮੱਛਰ ਬਹੁਤ ਆ, ਜਵਾਕਾਂ ਜੇ ਕੱਲ੍ਹ ਨੂੰ ਕੋਈ ਜਵਾਕ ਕਿਸੇ ਦਾ ਡਿੱਗ ਪਿਆ, ਇਹ ਦਸ ਪੰਦਰਾਂ ਫੁੱਟ ਡੂੰਘਾ ਹੈ ਛੱਪੜ ਇਹ, ਕੱਲ੍ਹ ਨੂੰ ਅਬੀ ਨਬੀ ਹੋ ਗਈ, ਕੋਈ ਧੁੰਦ 'ਚ ਆ ਗਿਆ, ਧੁੰਦ 'ਚ ਆਣ ਕੇ ਕੋਈ ਇਹਦੇ ਵਿੱਚ ਵੜ ਗਿਆ, ਕੋਈ ਮੋਟਰਸਾਈਕਲ ਵੜ ਗਿਆ ਜਾਂ ਕੁਛ ਵੜ ਗਿਆ, ਉਹਦੇ ਉਹਦੇ ਤੋਂ ਨਿਕਲਿਆ ਨਹੀਂ ਜਾਣਾਗਾ ਜੀ।
ਹੂੰ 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 ਹੂੰ
ਤੇ ਅੱਜ ਪਤਾ ਲੱਗਦਾ ਨਹੀਂ ਆਪਾਂ ਨੂੰ ਧੁੰਦ ਦੇ ਵਿੱਚ ਜੀ।
ਬਿਲਕੁਲ।
ਇਹਨਾਂ ਨੂੰ ਅਸੀਂ ਮਹੀਨੇ ਤੋਂ ਉੱਪਰ ਹੋ ਗਿਆ ਕਹੀ ਜਾਂਦੇ ਆ, ਇਹ ਆਂਦੇ ਵੀ ਮੋਟਰ ਲਿਆਂਦੀ ਪਈ ਆ।
ਹੂੰ
ਪਹਿਲੇ ਅੱਜ ਤੋਂ ਹੋ ਗਏ ਆ ਹਫਤੇ ਕੁ ਦੀ ਗੱਲ ਆ ਵੀ ਅਸੀਂ ਇੱਥੇ ਸਰਪੰਚ ਸਾਹਿਬ ਨੂੰ ਬੁਲਾਇਆ, ਅਸੀਂ ਆਖਿਆ ਵੀ ਆਹ ਗੱਲ ਆ ਤੇ ਪਾਣੀ ਕਿਵੇਂ ਅਸੀਂ ਆਪ ਦੇ ਮਤਲਬ ਲੈਵਲ ਤੇ ਕੱਢ ਲਈਏ ਪਾਣੀ, ਵੀ ਜੇ ਅਸੀਂ ਆਪ ਦੇ ਪੈਸੇ ਇਕੱਠੇ ਕਰਕੇ ਆਪ ਦੇ ਲੈਵਲ ਤੇ ਕੱਢ ਲੈਨੇ ਪਾਣੀ।
ਹੂੰ ਹੂੰ ਹੂੰ
ਉਹ ਆਂਦਾ ਨਹੀਂ ਨਹੀਂ, ਮੈਂ ਬੰਦੇ ਦੀ ਡਿਊਟੀ ਲਾਤੀ ਆ ਤੇ ਮੈਂ ਮੋਟਰ ਲਿਆ ਕੇ ਤੇ ਮੋਟਰ ਇੱਥੇ ਰੱਖਦਾ, ਮੋਟਰ ਨਵੀਂ ਲਿਆਂਦੀ ਪਈ ਆ।
ਹੂੰ ਹੂੰ
ਉਸ ਤੋਂ ਬਾਅਦ ਜੀ ਅਸੀਂ ਆਖਿਆ ਵੀ ਚਲੋ ਠੀਕ ਹੈ ਜੀ, ਇਹ ਕਰ ਲੈਣਗੇ, ਪੰਚਾਇਤ ਕਰ ਲਊਗੀ ਤੇ ਆਪਾਂ ਨੂੰ ਕੀ ਲੋੜ ਆ।
ਹੂੰ
ਉਹ ਉਹ ਜੀ ਉਹ ਅੱਜ ਹਫਤਾ ਹੋ ਗਿਆ, ਉਹਨਾਂ ਨੇ ਫਿਰ ਉਹ ਕਹਿੰਦੇ ਵੀ ਜਿਹੜੇ ਸਾਡੀ ਵੀਡੀਓ ਪਾਉਂਦੇ ਇੱਥੇ ਪੰਚਾਇਤ ਖਿਲਾਫ ਕੋਈ ਵੀ ਕਰਦੇ ਆ, ਉਹ ਸਾਡੇ ਘਰੇ ਆਣ ਕੇ ਮਾਫੀ ਮੰਗਣ ਤੇ ਅਸੀਂ ਫੇਰ ਅਸੀਂ ਪਾਣੀ ਕੱਢਾਂਗੇ।
ਹੂੰ ਹੂੰ ਹੂੰ
ਆਹ ਜਿਹੜਾ ਛੱਪੜ ਦਾ।
ਕਹਿੰਦੇ ਪੰਚਾਇਤ ਹੈ ਕਿ ਰੱਬ ਬਣ ਗਈ?
ਹਾਂ, ਪੰਚਾਇਤ ਆ ਕਿ ਰੱਬ ਬਣ ਗਈ ਆ, ਅਸੀਂ ਤਾਂ ਪ੍ਰਮਾਤਮਾ ਤੋਂ ਉਹਦੇ ਅੱਗੇ ਸਿਰ ਝੁਕਾਉਣਾ, ਹੋਰ ਅਸੀਂ ਅੱਗੇ ਕਿਸੇ ਸਿਰ ਨਹੀਂ ਝੁਕਾਉਣਾਗਾ।
ਹੂੰ ਹੂੰ
ਠੀਕ ਆ, ਜੇ ਤਾਂ ਕੱਢ ਦੇਣਗੇ ਠੀਕ ਆ, ਨਹੀਂ ਤਾਂ ਅਸੀਂ ਪਾਣੀ ਇਕੱਠੇ ਕਰਕੇ ਪੈਸੇ ਅਸੀਂ ਮਤਲਬ ਵੀ ਆਪਦੇ ਲੈਵਲ ਤੇ ਕੱਢ ਲਾਂਗੇ।
ਕੀ ਤੁਹਾਡੇ ਇਕੱਲਿਆਂ ਦਾ ਘਰ ਦਾ ਪਾਣੀ ਹੈ?
ਫਿਰ ਅਸੀਂ ਮੰਤਰੀ ਸਾਹਿਬ ਨੂੰ ਹਾਂ, ਸਾਰੇ ਪਿੰਡ ਦਾ ਪਾਣੀ ਆਈ, ਇਹ ਸਾਰੇ ਪਿੰਡ ਦਾ ਪਾਣੀ ਆਈ ਜਾਂਦਾ ਜੀ।
ਇਕੱਲੇ ਤੁਹਾਡੇ ਘਰ ਦਾ ਪਾਣੀ ਹੈ? ਹਾਂ, ਤੇ ਫਿਰ ਮਾਫੀ ਤੁਸੀਂ ਕਿਉਂ ਮੰਗੋਗੇ?
ਉਹ ਬਸ ਐਵੇਂ ਈਰਖਾਬਾਜੀ ਆ ਜੀ। ਅਸੀਂ ਮੰਤਰੀ ਸਾਹਿਬ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਆ ਵੀ ਇਹ ਇੱਕ ਦੋ ਜਿਹੜੇ ਆ ਇਹ ਵੋਟਾਂ ਖਰਾਬ ਕਰਦੇ ਪਏ ਆ, ਤੁਹਾਡਾ ਨੁਕਸਾਨ ਕਰਦੇ ਪਏ ਆ, ਇਹਨਾਂ ਨੂੰ ਆਣ ਕੇ ਤੇ ਇਹਨਾਂ ਨਾਲ ਗੱਲ ਬਹਿ ਕੇ ਕਰੋ, ਸਾਡੇ ਪਿੰਡ ਦੀ ਪੰਚਾਇਤ ਨਾਲ ਆਣ ਕੇ
ਹੂੰ
ਸਾਡੀ ਪੰਚਾਇਤ ਦੀ ਸੱਥ ਚ ਬਹਾ ਕੇ ਇਹਨਾਂ ਮੈਂਬਰਾਂ ਨੂੰ ਲਿਆ ਕੇ, ਮੌਜੂਦਾ ਲਿਆ ਕੇ ਤੇ ਸਾਡੇ ਵਿੱਚ ਬਹਾ ਕੇ ਗੱਲ ਕੀਤੀ ਜਾਵੇ ਵੀ ਗਲਤ ਕਿਹੜਾ ਤੇ ਸਹੀ ਕਿਹੜਾ ਜੀ।
ਗੱਲ ਕਰੋ।
ਹੂੰ
ਬੀਬੀ ਬਲਜੀਤ ਕੌਰ ਨੂੰ ਇਹ ਰਿਕੁਐਸਟ ਕਰਦੇ ਆ ਵੀ ਸਾਡੇ ਬੇਟ- ਵਾਰਡ ਚ ਆਵੇ, ਇਹ ਮੌਜੂਦਾ ਪੰਚਾਇਤ ਲਿਆਵੇ ਤੇ ਸਾਡੇ ਚ ਬੁੱਲ ਵੇਖੇ ਵੀ ਗਲਤੀ ਸਾਡੇ ਚ ਆ ਤੇ ਸਾਨੂੰ ਅ, ਉਹਦਾ ਹਰਜਾਨਾ ਭੁਗਤਾਂ ਭੁਗਤਾਂਗੇ ਅਸੀਂ।
ਬਾਈ, ਕੀ ਨਾਮ ਹੈ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਕੀ ਮਾਮਲਾ ਕੀ ਹੈ? ਤੁਸੀਂ ਵੀ ਪਿੰਡ ਦੇ ਰਹਿਣ ਵਾਲੇ ਹੋ?
ਮਾਮਲਾ ਇਹ ਕਿ ਵੇਖੋ ਵੀ ਤੁਹਾਡੇ ਸਾਹਮਣੇ ਸਾਰਾ ਕੁਝ, ਸਾਡਾ ਤਾਂ ਘਰ ਆ ਜੀ ਵਿੱਚ।
ਇਹ ਤਾਂ ਛੱਪੜ 'ਚ ਹੀ ਰਹਿੰਦਾ ਹੀ ਆ, ਉਹ ਘਰ 'ਚ ਉਹ ਘਰ ਰਹਿੰਦਾ ਹੀ ਆ।
ਹਾਂ, ਛੱਪੜ ਦੇ ਵਿਚਾਲੇ ਘਰ ਹੈ।
ਹਾਂਜੀ ਹਾਂਜੀ ਇਹਦਾ ਮਸਲਾ ਵੀ ਵੇਖੋ, ਪਾਣੀ ਤਾਂ ਨਿਕਲਦਾ ਨਹੀਂ ਪਿਆ ਹੈਗਾ, ਬਹੁਤ ਜ਼ਿਆਦਾ ਨਰਕ ਵੱਜਿਆ ਪਿਆ ਇੱਥੇ ਜੀ।
ਹੂੰ ਹੂੰ ਹੂੰ
ਤੇ ਧੁੰਦ ਦੇ ਵਿੱਚ ਜਿਵੇਂ ਬਾਈ ਨੇ ਕਿਹਾ ਵੀ ਨੁਕਸਾਨ ਹੋ ਸਕਦਾ, ਕੋਈ ਵੀ ਸਿੱਧਾ ਆ ਕੇ ਮੋਟਰਸਾਈਕਲ ਵਿੱਚ ਵੜ ਸਕਦਾ, ਕੋਈ ਜਵਾਕ ਨਾਲ ਹੁੰਦਾ।
ਹੂੰ ਤੁਹਾਡੇ ਨਿਆਣੇ ਵੀ ਬਾਹਰ ਖੇਡਦੇ ਹੋਣਗੇ?
ਬਿਲਕੁਲ ਖੇਡਦੇ ਆ ਜੀ, ਬਹੁਤ ਨੁਕਸਾਨ, ਬਿਮਾਰੀਆਂ ਦਾ ਘਰ ਬਣਿਆ ਪਿਆ, ਗੰਦਗੀ ਹੈ ਜੀ ਬਿਲਕੁਲ।
ਹੂੰ
ਇੱਥੇ ਤਾਂ ਇਹਦੇ 'ਚ ਤਾਂ ਮੰਨ ਕੇ ਚਲੋ ਮੱਛੀ ਵੀ ਨਹੀਂ ਰਹਿ ਸਕਦੀ ਇਹਦੇ 'ਚ, ਜਾਨਵਰ ਤਾਂ ਦੂਰ ਦੀ ਗੱਲ ਹੈ।
ਹੂੰ ਮੈਂ ਇੰਨੇ ਖੇੜੇ ਦੇ ਵਿੱਚ ਤਾਂ ਸਭ ਤੋਂ ਜ਼ਿਆਦਾ ਮੱਛੀ ਪਲਾਂਟ ਲੱਗੇ ਹੋਏ ਆ, ਆਸੇ ਪਾਸੇ ਸਾਰੇ ਮੱਛੀ ਪਲਾਂਟ ਹੈ।
ਨਹੀਂ ਨਹੀਂ, ਉਹ ਮੱਛੀ ਪਾਲਣ ਲੱਗ ਗਿਆ ਇਹਦੇ ਵਿੱਚ। ਮੰਨ ਕੇ ਜਦੋਂ ਛੋਟੇ ਛੋਟੇ ਹੁੰਦੇ ਸੀ ਬਹੁਤ ਵਿੱਚ ਮੱਛੀਆਂ ਸੀ ਨਾ, ਜਦੋਂ
ਇਹ ਪਾਣੀ ਏਡਾ ਜ਼ਹਿਰੀਲਾ ਹੋ ਚੁੱਕਾ, ਇਹਦੇ 'ਚ ਕੋਈ ਜੀਵ ਜੰਤੂ ਵੀ ਹੈ ਨਹੀਂ।
ਹੂੰ
ਇਹ ਮੱਛੀ ਅੱਜ ਛੱਡ ਦੇ ਵਿੱਚ ਬਾਹਰ ਨੂੰ ਭੱਜ ਕੇ ਆਊਗੀ ਵੀ ਇਹਦੇ ਪਾਣੀ ਰਹਿਣ ਯੋਗ ਨਹੀਂ ਹੈਗੀ। ਇਹ ਪਾਣੀ ਬਹੁਤ ਜ਼ਿਆਦਾ ਗੰਦਗੀ ਇਹਦੇ ਵਿੱਚ, ਨਰਕ ਹੈ ਜੀ ਬਿਲਕੁਲ, ਬਿਮਾਰੀਆਂ ਦਾ ਘਰ ਹੈ ਜੀ।
ਹੂੰ ਬਿਮਾਰੀਆਂ ਦਾ।
ਨਿੱਕੇ ਨਿੱਕੇ ਬੱਚੇ ਆ ਜੀ ਸਾਡੇ ਇੱਥੇ, ਨਾਲ ਬਿਮਾਰੀ ਮੱਛਰ ਹੈ ਜੀ ਬਿਲਕੁਲ, ਬਹੁਤ ਬਿਮਾਰੀ ਆ ਸਕਦੀ ਇਹਦੇ ਨਾਲ।
ਹੂੰ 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 ਕੀ ਨਾਮ ਹੈ ਬਾਈ?
ਸੁਖਦੀਪ ਸਿੰਘ।
ਕੀ ਮਾਮਲਾ ਕੀ ਹੈ?
ਬਸ ਆਹ ਛੱਪੜ ਦਾ ਹੀ ਮਾਮਲਾ ਜੀ, ਤੇ ਵੀ ਮਤਲਬ ਕਿ ਬਿਮਾਰੀਆਂ ਦਾ ਘਰ ਹੀ ਬਣਿਆ ਪਿਆ ਜੀ ਛੱਪੜ, ਤੇ ਸਾਡਾ ਘਰ ਨਾਲ ਹੀ ਆ ਤੇ ਸਲਾਬ ਚੜੀ ਪਈ ਹੈ ਜੀ ਦਸ ਦਸ ਫੁੱਟ ਤੇ, ਤੇ ਉਹਦਾ ਕੋਈ ਮਸਲਾ ਹੱਲ ਕਰਵਾਇਆ ਜਾਵੇ।
ਹੂੰ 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 ਹੂੰ
ਅਸੀਂ ਤਾਂ ਮੰਤਰੀ ਜੀ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਉਹਦਾ ਕੋਈ ਮਸਲਾ ਹੱਲ ਕਰਵਾਇਆ ਜਾਵੇ ਜੀ।
ਠੀਕ। ਤਾਂ ਇਹ ਪਿੰਡ ਦੇ ਲੋਕ ਕੀ ਕਹਿ ਰਹੇ ਨੇ? ਪਿੰਡ ਦੇ ਲੋਕ ਇਹ ਸੁਖਨਾ ਲੇਕ ਹੀ ਕਹੂੰਗਾ ਕਿਉਂਕਿ ਇਹ ਲੇਕ ਬਣ ਚੁੱਕੀ ਹੈ, ਕਿਉਂਕਿ ਲੇਕ ਲੋਕ ਤਾਂ ਦੇਖਣ ਜਾਂਦੇ ਆ, ਲੇਕਿਨ ਇਹ ਪਿੰਡ ਦੇ ਵਿੱਚ ਪਿੰਡ ਦੇ ਲੋਕ ਇਸ ਲੇਕ ਤੋਂ ਦੁਖੀ ਹੋ ਗਏ, ਕਿਉਂਕਿ ਪਿੰਡਾਂ ਦੇ ਵਿੱਚ ਛੱਪੜ ਤਾਂ ਜ਼ਰੂਰ ਹੈਗੇ ਆ, ਲੇਕਿਨ ਕੁਝ ਪਿੰਡ ਦੀਆਂ ਧੜੇਬਾਜ਼ੀਆਂ ਜਾਂ ਫਿਰ ਵੋਟਾਂ ਦੀ ਇਸਕੇਬਾਜ਼ੀ ਇਹ ਪਿੰਡ ਦਾ ਨੁਕਸਾਨ ਜਾਂ ਫਿਰ ਪੰਚਾਇਤ ਨੂੰ ਜ਼ਰੂਰ ਮੈਂ ਕਹੂੰਗਾ ਨਿਰਪੱਖ ਹੋ ਕੇ ਚੱਲਣਾ ਚਾਹੀਦਾ, ਕਿਉਂਕਿ ਪੰਚਾਇਤ ਸਭ ਦੀ ਸਾਂਝੀ ਹੁੰਦੀ ਹੈ ਤੇ ਸਾਂਝੇ ਕੰਮ ਦੇ ਵਿੱਚ ਜਾਂ ਫਿਰ ਵੋਟਾਂ ਦਾ ਇਹ ਵੋਟਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਕਿਉਂਕਿ ਪਿੰਡ ਦੇ ਵਿੱਚ ਜੇ ਇਸ ਤਰ੍ਹਾਂ ਦੇ ਵੋਟਾਂ ਦੀ ਜਿਹੜੀ ਇਸਕੇਬਾਜ਼ੀ ਹੋਵੇ ਤਾਂ ਮੈਨੂੰ ਲੱਗਦਾ ਪਿੰਡ ਦਾ ਵਿਕਾਸ ਜਾਂ ਫਿਰ ਪਿੰਡ ਦੇ ਜਿਹੜੇ ਅਧੂਰੇ ਕੰਮ ਜ਼ਰੂਰ ਰਹਿ ਜਾਂਦੇ ਹੁੰਦੇ ਆ, ਕਿਉਂਕਿ ਜਿਹੜੇ ਤੁਹਾਡੇ ਇਲਾਕੇ ਦੇ ਵਜ਼ੀਰ ਹੈ ਉਹ ਤਾਂ ਇਹ ਗੱਲ ਸੋਚਦੇ ਨਹੀਂ ਲੇਕਿਨ ਤੁਸੀਂ ਇਹ ਗੱਲਾਂ ਸੋਚ ਕੇ ਪਿੰਡ ਦੇ ਵਿੱਚ ਕੀ ਵਿਚਾਰਧਾਰਾ ਪੈਦਾ ਕਰਨਾ ਚਾਹੁੰਦੇ ਹੋ? ਆਓ ਸੁਣਦੇ ਹਾਂ ਕੀ ਪੰਚਾਇਤ ਦਾ ਕਹਿਣਾ ਹੈ, ਕਿਸ ਤਰ੍ਹਾਂ ਕੀ ਕੁਛ ਉਹਨਾਂ ਦਾ ਕਹਿਣਾ। ਮੈਂਬਰ ਸਾਹਿਬ ਨੇ ਕੀ ਸਾਹਿਬ ਚੱਲ ਜੀ, ਕੀ ਨਾਮ ਹੈ?
ਵੇਖੋ ਜੀ, ਗੁਰਬਖਸ਼ ਸਿੰਘ ਮੇਰਾ ਨਾਂ ਜੀ,
ਕਿਹੜੇ ਮੈਂਬਰ ਤੋਂ?
ਪੰਚਾਇਤ ਮੈਂਬਰ ਮੈਂ ਪੰਜ ਨੰਬਰ ਵਾਰਡ ਤੋਂ ਜੀ।
ਕਿੰਨੇ ਨੰਬਰ ਵਾਰਡ ਤੋਂ? ਅੱਛਾ, ਕੀ ਮਾਮਲਾ ਕੀ ਹੈ?
ਮਾਮਲਾ ਪਾਣੀ ਸਾਰਾ ਸੜਕ 'ਤੇ ਚੜ੍ਹ ਗਿਆ ਜੀ, ਲੋਕਾਂ ਦੀ ਫਸਲਾਂ ਦਾ ਨੁਕਸਾਨ ਹੋਊਗਾ।
ਹੂੰ ਹੂੰ
ਮੈਂ ਤਾਂ ਕਹਿੰਦਾ ਵੀ ਪਿੰਡ ਦੇ ਵਿਕਾਸ ਕਾਰਜ ਵਾਸਤੇ ਪੰਚਾਇਤ ਬਣੀ ਹੁੰਦੀ ਹੈ, ਪਿੰਡ ਦੇ ਵਿਕਾਸ ਕਾਰਜ ਪਹਿਲ ਦੇ ਆਧਾਰ 'ਤੇ ਕਰਾਉਣੇ ਚਾਹੀਦੇ।
ਹੂੰ ਹੂੰ ਇਹ ਨਹੀਂ ਲੱਗਦਾ ਕਿ ਪਿੰਡ ਦੇ ਤੁਸੀਂ ਵੀ ਪੰਚਾਇਤ ਦੇ ਵਿੱਚੋਂ ਕਿ ਪ- ਪੰਚਾਇਤ ਹੈ ਜਿਹੜੀ ਉਹ ਇਸਕੇਬਾਜ਼ੀ ਕਰ ਰਹੀ ਹੈ, ਵੋਟਾਂ ਦੀ ਧੜੇਬਾਜ਼ੀ ਰੱਖ ਰਹੀ ਹੈ, ਕਿ ਪਿੰਡ ਦੀ ਵੋਟਾਂ ਦੀ ਧੜੇਬਾਜ਼ੀ ਦੇ ਵਿੱਚ ਪਿੰਡ ਦਾ ਨੁਕਸਾਨ ਹੀ ਹੋ ਰਿਹਾ?
ਬਿਲਕੁਲ ਧੜੇਬਾਜ਼ੀ ਤੋਂ ਉੱਪਰ ਉੱਠ ਕੇ ਪਿੰਡ ਦੇ ਕੰਮ ਕਰਾਉਣੇ ਚਾਹੀਦੇ, ਮੈਂ ਤਾਂ ਕਹਿੰਦਾ ਇਹਨਾਂ ਗੱਲਾਂ 'ਚ ਕੁਛ ਨਹੀਂ ਪਿਆ ਬਿਲਕੁਲ।
ਹੂੰ ਕੁਛ ਨਹੀਂ ਪਿਆ। ਤੇ ਫਿਰ ਇਹਨਾਂ ਨੇ ਇਹ ਕੰਮ ਕਿਉਂ ਕਰ ਰਹੇ? ਤੁਸੀਂ ਪੰਚਾਇਤ ਤੋਂ ਗੱਲ ਨਹੀਂ ਚੱਕਦੇ?
ਅ ਮੈਂ ਤਾਂ ਗੱਲ ਚੱਕਦਾ ਜੀ,
ਹੂੰ
ਇਹਨਾਂ ਦੀ ਕੌਣ ਸੁਣਦਾ ਜੀ? ਸੁਣੀ ਨਹੀਂ, ਕੋਈ ਨਹੀਂ ਸੁਣਦਾ।
ਅ- ਅਸੀਂ ਮੈਂ ਇਕੱਲਾ ਹੀ ਮੈਂਬਰ ਆ, ਇੱਕ ਅਕਾਲੀ ਦਲ ਦਾ ਹੈਗਾ, ਬਾਕੀ ਸਾਰੇ ਆਪਦੇ ਆ।
ਹੂੰ ਹੂੰ ਸੁਣਵਾਈ ਨਹੀਂ ਹੈਗੀ।
ਮੇ- ਮੇਰੀ ਤਾਂ ਕੋਈ ਸੁਣਵਾਈ ਨਹੀਂ ਹੈ। ਮੈਂ ਤਾਂ ਪੰਚਾਇਤ ਵਿੱਚ ਆਉਂਦਾ ਨਹੀਂ, ਮੈਨੂੰ ਪੰਚਾਇਤ ਨਾ ਬੁਲਾਇਆ ਕਦੀ।
ਸਾਡੇ ਪਿੰਡ ਪੰਚਾਇਤ ਨੌ ਮੈਂਬਰਾਂ ਤੇ ਇੱਕ ਸਰਪੰਚ ਦੀ ਹੁੰਦੀ ਹੈ, ਇੱਕ ਸਰਪੰਚ ਤੇ ਇੱਕ ਮੈਂਬਰ ਦੀ ਪੰਚਾਇਤ ਹੀ ਆਈ ਸਾਡੇ ਪਿੰਡ ਇਸ ਵਕਤ।
ਹੂੰ ਹਾਂ
ਪਹਿਲਾਂ ਨੌ ਮੈਂਬਰਾਂ ਤੇ ਇੱਕ ਸਰਪੰਚ ਦੀ ਪੰਚਾਇਤ ਹੁੰਦੀ, ਸਾਡੇ ਪਿੰਡ ਇੱਕ ਮੈਂਬਰ ਤੇ ਇੱਕ ਸਰਪੰਚ ਦੀ ਪੰਚਾਇਤ ਆ ਬਸ।
ਹੂੰ
ਉਹ ਆਪਦੀ ਮਰਜ਼ੀ ਕਰਦੇ ਜੀ, ਬਾਕੀ ਤੇ ਕਿਸੇ ਨੂੰ ਕੋਈ ਨਹੀਂ ਪੁੱਛਦੇ। ਸਾਡੇ ਚਾਰ ਨੰਬਰ ਦਾ ਵਾਰਡ ਹੈ ਦਾ ਮੈਂਬਰ ਹੈ, ਉਹਨੂੰ ਉਹਨੂੰ ਪੁੱਛਿਆ ਹੀ ਨਹੀਂ ਕਦੀ ਜੀ।
ਹੂੰ ਚਾਰ ਪੰਜ ਪੰਜ ਦੇ ਖੜੇ ਆ, ਚਾਰ ਦੇ।
ਹਾਂਜੀ, ਹਾਂ, ਚਾਰ ਦਾ ਸਾਡਾ ਜੀ।
ਹੂੰ
ਛੇ ਮੈਂਬਰਾਂ ਨੂੰ ਨਹੀਂ ਪੁੱਛਦੇ।
ਹਾਂਜੀ, ਕਿਸੇ ਨੂੰ ਨਹੀਂ ਪੁੱਛਦੇ ਜੀ ਇਹ ਬਸ।
ਠੀਕ।
ਸਰ ਦੇਖੋ ਤੁਸੀਂ, ਇਹ- ਇਹ ਲੰਘਣ ਦਾ ਕੋਈ ਹਾਲ ਹੈ? ਆਹ ਦੇਖੋ, ਸੜਕ ਦੇ ਨਾਲ ਪਾਣੀ ਲੱਗਿਆ ਹੋਇਆ, ਕੋਈ ਪ੍ਰਦੂਸ਼ਣ ਦਾ ਕਾਰਨ ਬਣਿਆ ਹੋਇਆ ਜੀ ਸਾਰਾ ਜੀ।
ਹੂੰ ਹੂੰ
ਹਾਂ, ਇਹ ਜਾਨੀ ਤੇ ਮਾਲੀ ਨੁਕਸਾਨ ਹੋਇਆ ਜਾਂਦਾ ਜੀ। ਵੇਖੋ ਜੀ, ਇਹ ਇੱਕ ਤਾਂ ਜਾਨੀ ਹੋ ਜਾਂਦਾ, ਇੱਕ ਮਾਲੀ ਹੋ ਜਾਂਦਾ ਜੀ।
ਹੂੰ
ਹੁਣ ਸੇਮ ਦਾ ਕੁਦਰਤ ਦਾ ਮਾਰ ਸੀਗਾ ਜੀ, ਹੁਣ ਬਾਕੀ ਕੁਦਰਤ ਦਾ ਮਾਰ ਅਸੀਂ ਆਪ ਹੀ ਬਣਾਈ ਬੈਠੇ।
ਹੂੰ ਹੂੰ
ਇਹਦਾ ਹੱਲ ਹੋਣਾ ਚਾਹੀਦਾ ਜੀ।
ਠੀਕ, thank you. ਕੱਟ ਦੋ। ਫੋਨ ਲਾਉਣ ਤੋਂ ਬਾਅਦ ਵੀ ਦੂਰੀ ਵਾਰ ਫਿਰ ਫੋਨ ਲਗਾ ਰਹੇ ਆ, ਤਾਂ ਫੋਨ ਦੇਖਦੇ ਆ ਚੱਕਦੇ ਆ ਕਿ ਨਹੀਂ, ਕਿ ਉਸ ਤੋਂ ਬਾਅਦ ਨਹੀਂ ਤਾਂ ਫਿਰ ਇਸ ਗੱਲ ਦਾ ਅ, ਗੁੱਸਾ ਗਿਲਾ ਨਾ ਰੱਖਣ ਕਿ ਅਸੀਂ ਪੱਖ ਨਹੀਂ ਪਾਇਆ। ਤਾਂ ਅਸੀਂ ਦੂਸਰੀ ਵਾਰ ਉਹਨਾਂ ਨੂੰ ਫੋਨ ਟਰਾਈ ਕਰ ਰਹੇ ਹਾਂ, ਕਿਉਂਕਿ ਫੋਨ ਅ, ਕਿਉਂ ਵੀਡੀਓ ਬਣਾ ਕੇ ਕਰਦੇ ਹਾਂ, ਕਿਉਂਕਿ ਇਹ ਕੱਲ੍ਹ ਨੂੰ ਕਹਿੰਦੇ ਆ ਕਿ ਸਾਡਾ ਪੱਖ ਨਹੀਂ ਪਾਇਆ, ਸਾਡੇ ਨਾਲ ਅ, ਸਾਡੀ ਗੱਲ ਨਹੀਂ, ਸਾਡਾ ਪੱਖ ਨਹੀਂ ਰੱਖਿਆ ਕੋਈ, ਉਸ ਪੱਖ ਨੂੰ ਲੈ ਕੇ। ਹੈਲੋ ਸਰਪੰਚ ਸਾਹਿਬ, ਕੀ ਹਾਲ ਚਾਲ ਹੈ?
ਹੈਲੋ,
ਠੀਕ ਹੋ?
ਵਧੀਆ ਜੀ।
Punjab Haryana live ਤੋਂ ਜਤਿਨ ਗੱਲ ਕਰ ਰਹੇ ਹਾਂ ਜੀ।
ਹਾਂਜੀ।
Punjab Haryana live ਚੈਨਲ ਤੋਂ ਜਤਿਨ ਗੱਲ ਕਰ ਰਿਹਾ ਬਾਈ।
ਹਾਂਜੀ।
ਬਾਈ ਜੀ, ਇੱਕ ਤੁਹਾਡੇ ਪਿੰਡ ਛੱਪੜ ਦਾ ਕੀ ਮਸਲਾ ਹੈ? ਉਹ ਛੱਪੜ ਦੇ ਮਸਲੇ ਦੇ ਵਿੱਚ ਆਇਆ ਹੋਇਆ ਸੀਗਾ, ਤੁਹਾਡਾ ਪੱਖ ਲੈਣਾ ਸੀਗਾ ਜੀ।
ਛੱਪੜ ਕਿਹੜੇ ਦਾ ਜੀ?
ਜਿਹੜੇ ਇੱਧਰਲਾ ਬਾਹਰਲਾ ਛੱਪੜ ਹੈ ਟਰਾਲਿਆਂ ਵਾਲਾ ਜੀ,
ਕਿਹੜਾ ਜੀ?
ਤੁਹਾਡੇ ਜਿਹੜੇ ਦੀ ਮੋਟਰ ਬੰਦ ਹੈ ਜੀ, ਮੋਟਰ ਦਾ ਮਸਲਾ ਓਵਰਫਲੋ ਹੋਇਆ ਪਿਆ, ਸੜਕ ਤੀਕਰ ਪਾਣੀ ਹੈ, ਪਿੰਡ ਤੁਹਾਡਾ ਸਾਰਾ ਇਕੱਠਾ ਹੋਇਆ ਖੜਾ ਜੀ।
ਅੱਛਾ,
ਹਾਂਜੀ
ਤੇ ਤੁਹਾਨੂੰ ਕਿਹਨੇ ਬੁਲਾਇਆ?
ਸਾਹਿਬ, ਸਾਨੂੰ ਤਾਂ ਲੋਕਾਂ ਨੇ ਸੱਦਿਆ ਸੀ, ਲੋਕਾਂ ਦੇ ਕਹਿਣ ਤੇ ਆਏ ਆ, ਜਨਤਾ ਦੇ ਲੋ- ਸਾਨੂੰ ਚੌਥਾ ਸਤੰਭ ਹੈ, ਤਾਂ ਆਵਾਜ਼ ਚੱਕਣ ਵਾਲੇ ਜੀ ਸਰ।
ਅੱਛਾ,
ਜੀ।
ਤੇ ਫਿਲਹਾਲ ਤਾਂ ਵੀਰੇ ਯਾਰ ਮੈਂ ਨਾ ਰਜਿਸਟਰੀ ਤੇ ਆਪਣਾ ਜਾਈ ਜਾਂਦਾ ਸੀਗਾ ਰਜਿਸਟਰੀ।
ਸਰ, ਆਪਦਾ ਪੱਖ ਦੇ ਸਕਦੇ ਹੋ ਵਾ ਫੋਨ ਤੇ ਹੀ ਦੇ ਦਿਓ, ਅਸੀਂ ਕਿਹੜਾ ਮਿਲਣਾ ਤੁਹਾਨੂੰ, ਸਾਨੂੰ ਫੋਨ ਤੇ ਹੀ ਦੱਸ ਦਿਓ ਕੀ ਗੱਲਬਾਤ ਹੈਗੀ ਹੈ।
ਇਹ ਨਾ ਵੀਰੇ ਆਪਣਾ ਚੋਣ ਜਾਬਤਾ ਲੱਗਿਆ ਸੀ ਜਦੋਂ,
ਜੀ।
ਉਦੋਂ ਆਪਾਂ ਮੋਟਰ ਵਗੈਰਾ ਜਾਂ ਕੋਈ ਪਰਚੇਜ ਨਹੀਂ ਕਰ ਸਕਦੇ ਸੀਗੇ।
ਜੀ।
ਤਾਂ ਉਸ ਤੋਂ ਬਾਅਦ ਆਪਣੇ ਕੁਛ ਹੈਗੇ ਬੰਦੇ, ਉਹਨਾਂ ਨੇ ਵੀਡੀਓ ਪਾਈ ਆ ਵੀ ਸਾਡੇ ਜੀ ਪੰਚਾਇਤ ਦੀ ਕਾਰਗੁਜ਼ਾਰੀ ਦੇਖ ਲਓ, ਇਹਨਾਂ ਨੂੰ ਅਸੀਂ ਵੋਟਾਂ ਨਹੀਂ ਪਾਈਆਂ, ਇਹਨਾਂ ਨੇ ਛੱਪੜ ਦਾ ਪਾਣੀ ਤਾਂ ਰੋਕਿਆ ਹੋਇਆ।
ਜੀ। ਜੀ।
ਪਹਿਲਾਂ ਵੀ ਅਸੀਂ ਇਹ ਮੋਟਰ ਦੀ ਰਿਪੇਅਰ ਕਰਾਉਂਦੇ ਸੀ, ਸਾਰਾ ਕੁਝ ਕਰਾਉਂਦੇ ਸੀਗੇ।
ਜੀ।
ਸ਼ਾਇਦ ਉਹ ਉਸੇ ਬੰਦਿਆਂ ਨੇ ਤੁਹਾਨੂੰ ਅੱਜ ਬੁਲਾਇਆ ਹੋਵੇ।
ਤਾਂ ਗੱਲ ਇਹ ਵੀ ਉੱਠੀ ਹੈ ਕਿ ਜਿਨ੍ਹਾਂ ਨੇ ਵੀਡੀਓ ਪਾਈ ਸੀ ਵੀ ਉਹ ਸਰਪੰਚ ਸਾਹਿਬ ਸਾਨੂੰ ਇਹ ਕਹਿੰਦੇ, ਸਰਪੰਚ ਦੇ ਇੱਕ ਮੈਂਬਰ ਸਾਨੂੰ ਇਹ ਕਹਿੰਦੇ ਆ ਕਿ ਸਾਡੇ ਤੋਂ ਆ ਕੇ ਮਾਫੀ ਮੰਗ ਲਓ, ਨਹੀਂ ਤਾਂ ਇਹ ਛੱਪੜ ਆਈ ਓਵਰਫਲੋ ਰਹੂਗਾ, ਤੁਹਾਡੀਆਂ ਮੋਟਰਾਂ ਬੰਦ ਹੀ ਰਹਿਣਗੀਆਂ, ਤੁਸੀਂ ਕਰ ਲਓ।
ਕਿੰਨੇ ਕਿੰਨੇ ਕਿਹਾ ਮਾਫੀ ਮੰਗ ਲਓ?
ਤੁਹਾਡੇ ਇੱਥੋਂ ਪਿੰਡ ਦੇ ਲੋਕਾਂ ਨੇ ਕਿਹਾ ਜੀ।
ਨਹੀਂ, ਮੈਂ ਤੇ ਮੂੰਹ ਤੇ ਕਰਵਾ ਸਕਦੇ ਹੋ ਬੰਦੇ ਵੀ ਬਈ ਇਹਨੇ ਕਿਹਾ ਮਾਫੀ ਮੰਗੇ ਤੇ ਆਪਾਂ ਰਿਪੇਅਰ ਕਰਾ।
ਸਰ, ਵੀਡੀਓ ਰਿਕਾਰਡ ਵੀਡੀਓ ਰਿਕਾਰਡ ਹੈ, ਤੁਹਾਨੂੰ ਅੱਧੇ ਘੰਟੇ ਘੰਟੇ ਬਾਅਦ ਤੁਹਾਨੂੰ ਵੀਡੀਓ ਦਾ ਲਿੰਕ ਹੀ ਦੇ ਦਾਂਗੇ ਜੀ, ਖਬਰ ਦਾ ਪੂਰਾ ਲਿੰਕ ਹੀ ਆ ਜਾਣਾ ਤੁਹਾਡੇ ਕੋਲੇ।
ਹਾਂਜੀ, ਉਹਦੇ ਚ ਐਂ ਦੱਸਿਓ ਵੀ ਕਿਹੜੇ ਬੰਦੇ ਨੇ ਕਿਹਾ ਵੀ ਆਪਾਂ ਮਾਫੀ ਮੰਗੇ ਤੇ ਫੇਰ ਚਲਾਵਾਂਗੇ। ਇਹ ਤਾਂ ਸਾਡਾ ਕੰਮ ਆ ਬਈ, ਜ਼ਿੰਮੇਵਾਰੀ ਆ ਮੋਟ ਪਿੰਡ ਦੀ ਦੇਖ ਰੇਖ ਕਰਨੀ।
ਤੁਹਾਡੇ ਹਾਂ ਹਾਂ ਤਾਂ ਹੁਣ ਕੀ ਲੱਗਦਾ ਬਾਈ, ਇਹ ਕੀ ਲੱਗਦਾ ਕਿ ਸਿਆਸਤ?
ਤੇ ਇੱਕ ਇੱਕ ਚੀਜ਼ ਇੱਕ ਚੀਜ਼ ਬਾਈ ਇਹ ਵੀ ਖਬਰ ਦੇ ਵਿੱਚ ਛਾਪ ਦਿਓ ਮਾੜਾ ਜਿਹਾ।
ਜੀ।
ਜਿਹੜੀਆਂ ਪਹਿਲਾਂ ਮੋਟਰਾਂ ਲੱਗੀਆਂ ਨਾ ਸਰਕਾਰੀ,
ਜੀ।
ਉਹ ਸਰਕਾਰੀ ਮੋਟਰਾਂ ਜਿਹੜੀਆਂ ਪਹਿਲਾਂ ਵਾਲੀਆਂ ਪੰਚਾਇਤਾਂ ਨਾ, ਉਹਨਾਂ ਨੇ ਆਪਦੇ ਘਰੇ ਖੋਲ ਕੇ ਰੱਖੀਆਂ ਹੋਈਆਂ, ਇੱਥੇ ਡੁਪਲੀਕੇਟ ਮੋਟਰਾਂ ਲਾਈਆਂ ਹੋਈਆਂ।
ਠੀਕ ਹੈ।
ਉਹ ਮੋਟਰਾਂ ਇਸ ਚੀਜ਼ ਦਾ ਲੋਡ ਨਹੀਂ ਚੱਕਦੀਆਂ। ਹੁਣ ਮੈਂ ਨਵੀਂ ਮੋਟਰ ਲਾਉਣ ਲੱਗਿਆ।
ਜੀ।
ਇਹ ਵੀ ਚੀਜ਼ ਮਾੜੀ ਜਿਹੀ ਲਿਖ ਦਿਓ।
ਬਸ ਠੀਕ ਹੈ ਬਾਈ, ਤੁਹਾਡੀ ਸਾਰੀ ਰਿਕਾਰਡਿੰਗ ਹੈ ਜਿਹੜੀ ਐਂ ਲਾਈਨ ਦੀ ਐਂ ਲੱਗ ਜਾਣੀ ਇਹ। ਤਾਂ ਇਹਦੇ ਵਿੱਚ ਮੈਨੂੰ ਇੱਕ ਗੱਲ ਹੋਰ ਦੱਸਿਓ, ਜਿਹੜੇ ਪਿੰਡ ਦੇ ਲੋਕ ਇਹ ਵੀ ਤੁਹਾਡੇ ਤੇ ਆਰੋਪ ਹੈ ਜਿਹੜੇ ਇਹ ਵੀ ਪਿੰਡ ਦੇ ਲੋਕਾਂ ਨੇ ਲਾਇਆ ਕਿ ਵੋਟਾਂ ਦੀ ਧੜੇਬਾਜ਼ੀ ਹੈ, ਵੀ ਜਿਨ੍ਹਾਂ ਨੇ ਵੋਟਾਂ ਨਹੀਂ ਪਾਈਆਂ ਜਾਂ ਫਿਰ।
ਹਾਂਜੀ, ਹਾਂ ਹਾਂ, ਇਹ ਚੀਜ਼ ਆਪਾਂ ਨੂੰ ਇੱਕ ਵੀ ਬੰਦਾ ਕੋਈ ਸਬੂਤ ਦੇ ਦੇ ਬਈ ਇਹਨਾਂ ਨੇ ਵੋਟਾਂ ਨਹੀਂ ਪਾਈਆਂ ਜਾਂ ਆਪਾਂ ਤਾਂ ਨਹੀਂ ਰਿਪੇਅਰ ਕਰਾਏ, ਇੱਕ ਵੀ ਬੰਦਾ ਇਹ ਸਬੂਤ ਦੇ ਦੇਵੇ ਆਪਾਂ ਨੂੰ, ਆਪਾਂ ਮੰਨਣ ਨੂੰ ਤਿਆਰ ਆ।
ਜੀ। ਹੂੰ। ਠੀਕ ਹੈ ਜੀ, ਧੰਨਵਾਦ। ਤਾਂ ਇਹ ਸਾਡੇ ਨਾਲ ਸਰਪੰਚ ਸੀ ਇਨਾਖੇੜਾ, ਤਾਂ ਜਿਨ੍ਹਾਂ ਵੱਲੋਂ ਸਪਸ਼ਟ ਤੌਰ ਤੇ ਕੀ ਆਪਦਾ ਪੱਖ ਰੱਖਿਆ ਗਿਆ, ਕਿਉਂਕਿ ਪਹਿਲਾਂ ਇੱਕ ਫੋਨ ਤੋਂ ਬਾਅਦ ਦੂਜਾ ਫੋਨ ਜ਼ਰੂਰ ਚੱਕਿਆ, ਤਾਂ ਉਸ ਤੋਂ ਬਾਅਦ ਆਪਦਾ ਪੱਖ ਰੱਖਿਆ। ਪੱਖ ਦੇ ਵਿੱਚ ਹੁਣ ਸੁਣਦੇ ਹਾਂ ਕਿ ਕਿਸ ਤਰ੍ਹਾਂ ਆਗਾਮੀ ਇਸ ਤੇ ਕਿੰਨਾ ਕੁ ਅਸਰ ਜਾਂ ਫਿਰ ਮੰਤਰੀ ਸਾਹਿਬ ਕਰਦੇ ਨੇ ਜਾਂ ਫਿਰ ਜਿਹੜੇ ਪਿੰਡ ਦੇ ਲੋਕਾਂ ਦਾ ਕੀ ਇਹ ਮਸਲਾ ਹੱਲ ਹੋ ਸਕਦਾ।